ਸਤਿ ਸ੍ਰੀ ਅਕਾਲ ਜੀ। ਬਾਕੀ ਗੀ- ਗੀਤ ਤੋਂ ਬਾਅਦ ਦੱਸ- ਗੱਲਾਂ ਕਰਦੇ ਹਾਂ। ਹੋ ਕੇ ਤਕੜੇ ਰਿਓ ਐਲਾਨ ਮੇਰੇ ਵੈਰੀਆਂ ਨੂੰ, ਹੋ ਕੇ ਤਕੜੇ ਰਿਓ ਐਲਾਨਾ ਮੇਰੇ ਵੈਰੀਆਂ ਨੂੰ। ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ, ਉਹ ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਹੋ ਕੇ ਤਕੜੇ ਰਿਓ ਐਲਾਨਾ ਮੇਰੇ ਵੈਰੀਆਂ ਨੂੰ, ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਜੇ ਮੈਂ ਤੁਹਾਡੇ ਹੱਥੇ ਆ ਗਿਆ ਮੈਨੂੰ ਪੁੱਛਿਓ ਨਾ, ਜੇ ਤੁਹਾਡੇ ਹੱਥੇ ਆ ਗਿਆ ਮੈਨੂੰ ਪੁੱਛਿਓ ਨਾ, ਜੇ ਮੇਰੇ ਹੱਥੇ ਆ ਗਏ ਸੋਨੂੰ ਮੈਂ ਛੱਡਦਾ ਨੀ, ਸੋਨੂੰ ਮੈਂ ਛੱਡਦਾ ਨੀ। ਤਕੜੇ ਹੋ ਕੇ ਰਿਓ ਅਲਾਣਾ ਮੇਰਾ ਵੈਰੀਆਂ ਨੂੰ, ਹੋ ਤਕੜੇ ਹੋ ਕੇ ਰਿਓ ਅਲਾਣਾ ਮੇਰਾ ਵੈਰੀਆਂ ਨੂੰ, ਹੋ ਤਕੜੇ ਹੋ ਕੇ ਰਿਓ ਅਲਾਣਾ ਮੇਰਾ ਵੈਰੀਆਂ ਨੂੰ। ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ, ਉਹ ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਕੀ ਹੋਇਆ ਸਿਕਿਉਰਿਟੀ ਘਟਾ ਕੇ ਮੈਨੂੰ ਮਾਰ ਦਿੱਤਾ, ਹੋ ਕੀ ਹੋਇਆ ਸਿਕਿਉਰਿਟੀ ਘਟਾ ਕੇ ਮੈਨੂੰ ਮਾਰ ਦਿੱਤਾ। ਮੇਰੀ ਅਜੇ ਜ਼ਮੀਰ ਜਾਗਦੀ ਆ, ਉਹ ਮੇਰੀ ਅਜੇ ਜ਼ਮੀਰ ਜਾਗਦੀ ਆ। ਉਹ ਤਕੜੇ ਹੋ ਕੇ ਰਿਓ ਅਲਾਣਾ ਮੇਰਾ ਬੈਰੀਆਂ ਨੂੰ, ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ, ਉਹ ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਬਹੁਤੀਆਂ ਹਵਾ ਤੇ ਗੱਲਾਂ ਹੋਣੀਆਂ, ਬਹੁਤੀਆਂ ਹਵਾ ਤੇ ਗੱਲਾਂ ਹੋਣੀਆਂ ਜਿੰਨਾ ਚਿਰ ਮੈਂ ਮਰਦਾ ਨੀ, ਉਹ ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਹੋ ਕੇ ਤਕੜੇ ਰਿਓ ਅਲਾਣਾ ਮੇਰਾ ਵੈਰੀਆਂ ਨੂੰ, ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਹੋ ਗਏ ਟੱਕਰੇ, ਜੇ ਹੋ ਗਏ ਟੱਕਰੇ ਸਿੱਧੀਆਂ ਮੱਥੇ ਨੂੰ ਆਉਣਗੀਆਂ, ਜੇ ਹੋ ਗਏ ਟੱਕਰੇ ਸਿੱਧੀਆਂ ਮੱਥੇ ਨੂੰ ਆਉਣਗੀਆਂ। ਜੇ ਹੋਇਆ ਡਰਾਉਣਾ ਤਾਂ ਨੇਫੇ ਚੋਂ ਕੱਢਦਾ ਨੀ, ਤਾਂ ਨੇਫੇ ਚੋਂ ਕੱਢਦਾ ਨੀ। ਉਹ ਤਕੜੇ ਹੋ ਕੇ ਰਿਓ ਅਲਾਣਾ ਮੇਰਾ ਬੈਰੀਆਂ ਨੂੰ, ਜੇ ਹੋਇਆ ਡਰਾਉਣਾ ਤਾਂ ਨੇਫੇ ਚੋਂ ਕੱਢਦਾ ਨੀ। ਉਹ ਤਕੜੇ ਹੋ ਕੇ ਰਿਓ ਅਲਾਣਾ ਮੇਰਾ ਵੈਰੀਆਂ ਨੂੰ, ਉਹ ਤਕੜੇ ਹੋ ਕੇ ਰਿਓ ਅਲਾਣਾ ਮੇਰਾ ਵੈਰੀਆਂ ਨੂੰ। ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ, ਹੋ ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਉਹ ਚੱਲ ਮੈਂ ਨਹੀਂ ਦੇਖਦਾ, ਜੇ ਚੱਲ ਮੈਂ ਨਹੀਂ ਦੇਖਦਾ ਇੱਥੇ ਦੇਖਦਾ ਤਾਂ ਰੱਬ ਹੀ ਹੋਣਾ, ਚੱਲ ਮੈਂ ਹੀ ਨਹੀਂ ਦੇਖਦਾ ਇੱਥੇ ਦੇਖਦਾ ਤੇ ਰੱਬ ਹੀ ਹੋਣਾ। ਜਿੰਨਾ ਚਿਰ ਮੈਂ ਮਰਦਾ ਨਹੀਂ, ਉਹ ਸੋਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ।
ਉਹ ਤਕੜੇ ਹੋ ਕੇ ਰਿਹੋ ਅਲਾਣਾ ਮੇਰਾ ਬੈਰੀਆਂ ਨੂੰ, ਤੁਹਾਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਇੱਥੇ ਗੱਲਾਂ ਹਵਾ ਵਿੱਚ ਆਉਣਗੀਆਂ, ਇੱਥੇ ਗੱਲਾਂ ਹਵਾ ਵਿੱਚ ਆਉਣਗੀਆਂ, ਕਈ ਫੈਨ ਤੀ ਦੂਜਿਆਂ ਦੇ ਅੱਜ ਰੀਲਾਂ ਆਪਣੇ ਤੇ ਪਾਉਣਗੀਆਂ, ਕਈ ਫੈਨ ਤੀ ਦੂਜਿਆਂ ਦੇ ਰੀਲਾਂ ਆਪਣੇ ਤੇ ਪਾਉਣਗੀਆਂ। ਹਰ ਇੱਕ ਫੋਲੋਵਰ ਵਧਾਉਣ ਲਈ ਵੀਡੀਓ ਸਿੱਧੂ ਦੀ ਪਾ ਜਾਂਦਾ, ਹਰ ਇੱਕ ਫੋਲੋ ਵਧਾਉਣ ਲਈ ਵੀਡੀਓ ਸਿੱਧੂ ਦੀ ਪਾ ਜਾਂਦਾ। ਹੋ ਕੇ ਤਕੜੇ ਰਹੋ ਅਲਾਣਾ ਮੇਰਾ ਵੈਰੀਆਂ ਨੂੰ, ਤੁਹਾਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਉਹ ਤੁਹਾਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੁਰਤ ਦੇ ਨਾਲ ਜ਼ਿੰਦਗੀ ਚੰਗੀ ਜਿਉਣੀ ਆ, ਜੁਰਤ ਦੇ ਨਾਲ ਜ਼ਿੰਦਗੀ ਚੰਗੀ ਜਿਉਣੀ ਆ, ਇੱਥੇ ਜਨਾਨੀ ਬਣ ਕੇ ਨਹੀਂ ਰਿਹਾ ਜਾਣਾ, ਨਹੀਂ ਰਿਹਾ ਜਾਣਾ। ਉਹ ਤਕੜੇ ਹੋ ਕੇ ਰਿਹੋ ਅਲਾਣਾ ਮੇਰਾ ਬੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਉਹ ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਕੀ ਹੋਇਆ ਮੇਰੇ ਪਿੱਛੇ, ਕੀ ਹੋਇਆ ਮੇਰੇ ਪਿੱਛੇ, ਮੇਰੇ ਫੈਨ ਵੀ ਖੜੇ ਹੋਣੇ। ਕੀ ਹੋਇਆ ਮੇਰੇ ਪਿੱਛੇ, ਮੇਰੇ ਫੈਨ ਵੀ ਖੜੇ ਹੋਣੇ। ਤਕੜੇ ਹੋ ਕੇ ਰਿਹੋ ਅਲਾਣਾ ਮੇਰਾ ਬੈਰੀਆਂ ਨੂੰ। ਵਧੀਆ ਲੱਗਾ ਲਾਈਕ ਤੇ ਸ਼ੇਅਰ ਤੇ ਕਰ ਹੀ ਦਿਓ। ਆਪਾਂ ਇਹ ਗੱਲਾਂ ਕਰ ਰਹੇ ਹਾਂ ਕੁਝ। ਇਹ ਬਾਈ ਨੇ ਗੀਤ ਗਾਇਆ ਤੀ ਤਕੜੇ ਹੋ ਕੇ ਰਿਹੋ ਅਲਾਣਾ ਮੇਰੇ ਬੈਰੀਆਂ ਨੂੰ, ਕਹਿੰਦਾ ਤੁਹਾਨੂੰ ਜੀਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਇਹ ਐਂ ਕਹਿੰਦਾ ਸੀ ਵੀ ਕਈਆਂ ਨੂੰ ਗੱਲਾਂ ਕਰ ਗਿਆ ਬਾਈ ਇਹ ਗੀਤ 'ਚ, ਕਈਆਂ ਨੂੰ ਕਈਆਂ ਨੂੰ ਠੋਕ ਗਿਆ ਇਹ। ਕਈਆਂ ਨੂੰ ਐਂ ਵੀ ਦੱਸਦਾ ਸੀ ਵੀ ਤੁਸੀਂ ਗਾਉਣੇ ਹੋ ਮੇਰੇ ਖਾਤਰ ਆ, ਵੀ ਮੈਨੂੰ ਰਿਪਲਾਈ ਦਿੰਦੇ ਹੋ, ਮੈਨੂੰ ਗਾਲਾਂ ਕੱਢਦੇ ਹੋ, ਮੈਨੂੰ ਕੋਈ ਫਿਕਰ ਨਹੀਂ ਹੈਗੀ ਵੀ ਤੁਹਾਡੇ ਪਿੱਛੇ ਮੈਂ ਕੀ ਬੋਲਾਂ, ਜੇ ਮੇਰੇ ਹੱਥੇ ਆ ਗਏ ਮੈਂ ਤੁਹਾਨੂੰ ਛੱਡਦਾ ਨਹੀਂ। ਅੱਧੇ ਇਹਨਾਂ ਨੂੰ ਇੱਦਾਂ ਦੀ ਗੱਲ ਕਰਦਾ ਸੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਿੱਧੂ ਦੇ ਫੈਨ ਇਨਸਾਫ ਕਿਉਂ ਨਹੀਂ ਮੰਗਦੇ? ਇਨਸਾਫ ਮੰਗੋ ਵੱਧ ਤੋਂ ਵੱਧ, ਸਿੱਧੂ ਲਈ ਇਨਸਾਫ ਦੀ ਗੱਲ ਕਰਨੀ ਚਾਹੀਦੀ ਹੈ ਬਾਈ ਜੀ। ਇਨਸਾਫ ਦੀ ਮੰਗ ਜ਼ਰੂਰ ਕਰੋ, ਸਿੱਧੂ ਦੀ ਇਨਸਾਫ ਦੀ ਮੰਗ ਜ਼ਰੂਰ ਕਰੋ, ਉਹਦੇ ਮਾਂ ਬਾਪ ਨਾਲ ਖੜੋ ਹੱਕ ਨਾਲ। ਬਸ ਮੇਰੀ ਇਹੀ ਬੇਣੀ ਬੇਨਤੀ ਪ੍ਰਵਾਨ ਕਰਿਓ, ਸਿੱਧੂ ਮੂਸੇ ਵਾਲੇ ਬਾਈ ਦੇ ਹੱਕ ਵਿੱਚ ਜ਼ਰੂਰ ਨਾਅਰਾ ਦਿਓ। ਕੱਲੀਆਂ ਪੋਸਟਾਂ ਪਾ ਕੇ ਇੱਥੇ ਕੁਛ ਨਹੀਂ ਬਣਦਾ, ਕੁਝ ਵੀ ਨਹੀਂ ਬਣਦਾ। ਤੇ ਚੱਲੋ ਕਿੱਥੇ ਕਹਿਣਗੇ ਚੱਲੋ, ਨਾਲ ਚੱਲੋ, ਇਨਸਾਫ ਦੀ ਮੰਗ ਕਰੋ, ਸਰਕਾਰਾਂ ਤੋਂ ਨਾ ਡਰੋ।